ਆ ਤਿੰਨ ਦਿਨ ਪਹਿਲਾਂ ਭਾਈ ਸਾਹਿਬ ਨੇ ਸਾਨੂੰ ਸਾਰਿਆਂ ਨੂੰ ਇਕੱਠੇ ਕਰਕੇ ਬੋਲਿਆ ਕਿ ਯਾਰ ਆਪਣਾ ਆਪਣਾ ਧਿਆਨ ਰੱਖੋ, ਕੁਝ ਵੀ ਹੋ ਸਕਦਾ ਤੁਹਾਡੇ ਨਾਲ। ਉਹ ਹਕੀਕਤ ਇਹੀ ਹੈ, ਸਾਡੇ ਨਾਲ ਕੀ ਹੋਣਾ, ਕਿਹੜੀਆਂ ਅਸੀਂ ਐਚੋ ਕੀ ਖੱਟ ਲੈਣਾ, ਜਾਂ ਗੋਲੀ ਵੱਜਣੀ ਹੈ, ਜਾਂ ਐਕਸੀਡੈਂਟ ਹੋਣਾ, ਜਾਂ ਜੇਲ੍ਹਾਂ 'ਚ ਪਏ ਫੁ- ਫੁੱਕਣਾ ਅਸੀਂ।
ਇਹ ਸੋਚ ਕੇ ਚੱਲੇ ਹੋਏ ਹੋ ਤੁਸੀਂ?
ਤੇ ਹੋਣਾ ਹੀ ਹੈ, ਇੱਥੋਂ ਹੋਰ ਕੀ ਖੱਟ ਲੈਣਾ।
ਖਡੂਰ ਸਾਹਿਬ ਦੇ ਰਹਿਣ ਵਾਲੇ ਹੋ ਜੀ?
ਨਹੀਂ, ਮੈਂ ਫਾਇਲ ਕਰੀਏ ਰਹਿਣ ਵਾਲਾ ਜੀ।
ਫਾਜ਼ਿਲਕਾ ਦਾ, ਪਰ ਇੱਥੇ ਵਿਚਰ ਰਹੇ ਹੋ ਇਸ ਸਮੇਂ?
ਮੈਂ ਭਾਈ ਸਾਹਿਬ ਵਾਸਤੇ ਅਰਦਾਸ ਕਰਨ ਆਇਆ, ਚੜ੍ਹਦੀ ਕਲਾ ਹੋਵੇ।
ਭਾਈ ਸਾਹਿਬ ਫਾਜ਼ਿਲਕਾ ਤੋਂ ਇੱਥੇ ਆਏ ਹੋ ਅਰਦਾਸ ਕਰਨ ਦੇ ਲਈ ਖਾਸ ਤੌਰ ਤੇ?
ਫਲ ਵਾਸਤੇ। ਬਿਲਕੁਲ ਜੀ, ਸਪੈਸ਼ਲ ਚੱਲ ਕੇ।
ਕਿਉਂ ਜੀ, ਤੁਹਾਡੇ ਵੀ ਤਾਂ ਇਲਾਕੇ ਚੋਣਾਂ ਹੋ ਰਹੀਆਂ ਐ, ਉੱਥੇ ਵੀ ਇਹੀ ਮਾਹੌਲ ਹੈ, ਇੱਥੇ ਤੁਹਾਡਾ ਆਣਾ ਕਿਉਂ ਬਣ ਗਿਆ?
ਇਹ ਸਾਡਾ ਸਾਰੇ ਹਿੰਦੁਸਤਾਨ ਦਾ ਆਲ ਵਰਲਡ ਦੇ ਵਿੱਚ ਸਾਨੂੰ ਇੱਕ ਇਹ ਦੇਖਦਾ ਪਿਆ ਸਾਡਾ ਸੂਰਮਾ, ਬਸ ਮੇਨ ਗੱਲ ਹੈ। ਸਾਨੂੰ ਅਤੀ ਜ਼ਰੂਰੀ ਇਹ ਜਿਤਾਉਣਾ ਚਾਹੀਦਾ ਸਿੱਖ ਕੌਮ ਵਾਸਤੇ। ਇਹ ਹਮੇਸ਼ਾ ਸਾਨੂੰ ਦਬਾਉਂਦੇ ਆਏ ਨੇ, ਜਿਹੜਾ ਕਿ ਨੌਜਵਾਨ ਸਿਰ ਚੁੱਕਦਾ ਸੀ ਆਪਦੀ ਕੌਮ ਵਾਸਤੇ, ਇਹ ਦਬਾ।
ਚੋਣ ਪ੍ਰਚਾਰ ਚੱਲ ਰਿਹਾ ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਦਾ, ਉੱਥੇ ਹੀ ਲੋਕ ਆਪਣੇ ਆਪਣੇ ਪਸੰਦੀਦਾ ਉਮੀਦਵਾਰ ਦੇ ਹੱਕ ਦੇ ਵਿੱਚ ਆਪਣੇ ਆਪਣੇ ਤਰੀਕੇ ਦੇ ਨਾਲ ਤੇ ਵੱਖਰੇ ਤਰੀਕੇ ਦੇ ਨਾਲ ਪ੍ਰਚਾਰ ਵੀ ਕਰ ਰਹੇ ਨੇ। ਤੇ ਇੱਕ ਨੌਜਵਾਨ ਨੇ ਜਦੋਂ ਅਮ੍ਰਿਤਪਾਲ ਸਿੰਘ, ਜੋ ਕਿ ਖਡੂਰ ਸਾਹਿਬ ਲੋਕ ਸਭਾ ਸੀਟ ਤੋਂ ਆਜ਼ਾਦ ਚੋਣਾਂ ਦੇ ਵਿੱਚ ਨੇ, ਉਹਨਾਂ ਦੀ ਫੋਟੋ ਨੂੰ ਲੋਕਾਂ ਦੇ ਸਾਹਮਣੇ ਅੱਗ ਲਾ ਕੇ ਲਾਈਵ ਇੱਕ ਅਜਿਹਾ ਕੰਮ ਕੀਤਾ ਜਿਸ ਨੂੰ ਦੇਖ ਕੇ ਹਰ ਕੋਈ ਹੈਰਾਨ ਰਹਿ ਗਿਆ। ਕੀ ਕਹੋਗੇ ਇਸ ਨੌਜਵਾਨ ਦੀ ਕਲਾ ਬਾਰੇ? ਜਰੂਰ ਕਮੈਂਟ ਕਰਨਾ। ਤੇ ਆਓ ਤੁਹਾਡੇ ਸਾਹਮਣੇ ਰੱਖਦੇ ਹਾਂ ਖਡੂਰ ਲੋਕ ਸਭਾ ਸੀਟ ਤੋਂ ਕੁਝ ਖਾਸ ਅਪਡੇਟਸ, ਤੇ ਹੋਰ ਤਾਜ਼ਾ ਖਬਰਾਂ ਦੇ ਲਈ ਬਣੇ ਰਹਿਣਾ Unlimited Gyan ਦੇ ਨਾਲ। ਤੇ ਦੱਸ ਦਈਏ ਕਿ ਕੱਲ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਵੀ ਖਡੂਰ ਲੋਕ ਸਭਾ ਹਲਕੇ ਦੇ ਵਿੱਚ ਚੋਣ ਪ੍ਰਚਾਰ ਕੀਤਾ ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਦੇ ਹੱਕ ਦੇ ਵਿੱਚ। ਤੇ ਇਸ ਸਮੇਂ ਜੋ ਮੁਕਾਬਲਾ ਕਾਫੀ ਰੋਮਾਂਚਕ ਬਣਿਆ ਹੋਇਆ, ਕਿਉਂਕਿ ਵਿਰਸਾ ਸਿੰਘ ਵਲਟੋਹਾ ਦਾ ਕਾਫੀ ਜ਼ਿਆਦਾ ਵਿਰੋਧ ਵੀ ਹੋ ਰਿਹਾ, ਉਹਨਾਂ ਵੱਲੋਂ ਕਾਫੀ ਜ਼ਿਆਦਾ ਸ਼ਬਦੀ ਹਮਲੇ ਵੀ ਕੀਤੇ ਜਾ ਰਹੇ ਨੇ ਅਮ੍ਰਿਤਪਾਲ ਸਿੰਘ ਤੇ। ਉਸ ਬਾਰੇ ਤੁਹਾਡਾ ਕੀ ਕਹਿਣਾ, ਜਰੂਰ ਕਮੈਂਟ ਕਰਨਾ। ਤੇ ਖਡੂਰ ਲੋਕ ਸਭਾ ਸੀਟ, ਖਡੂਰ ਸਾਹਿਬ ਸੀਟ ਤੇ ਕੌਣ ਜੇਤੂ ਹੋਵੇਗਾ, ਉਸ ਬਾਰੇ ਤੁਸੀਂ ਕੀ ਸੋਚਦੇ ਹੋ, ਜਰੂਰ ਕਮੈਂਟ ਕਰਨਾ। ਦੇਖੋ।
ਆ ਤਿੰਨ ਦਿਨ ਪਹਿਲਾਂ ਭਾਈ ਸਾਹਿਬ ਨੇ ਸਾਨੂੰ ਸਾਰਿਆਂ ਨੂੰ ਇਕੱਠੇ ਕਰਕੇ ਬੋਲਿਆ ਕਿ ਯਾਰ ਆਪਣਾ ਆਪਣਾ ਧਿਆਨ ਰੱਖੋ, ਕੁਝ ਵੀ ਹੋ ਸਕਦਾ ਤੁਹਾਡੇ ਨਾਲ। ਉਹ ਹਕੀਕਤ ਇਹੀ ਹੈ, ਸਾਡੇ ਨਾਲ ਕੀ ਹੋਣਾ, ਕਿਹੜੀਆਂ ਅਸੀਂ ਐਚੋ ਕੀ ਖੱਟ ਲੈਣਾ, ਜਾਂ ਗੋਲੀ ਵੱਜਣੀ ਹੈ, ਜਾਂ ਐਕਸੀਡੈਂਟ ਹੋਣਾ, ਜਾਂ ਜੇਲ੍ਹਾਂ 'ਚ ਪਏ ਫੁ- ਫੁੱਕਣਾ ਅਸੀਂ।
ਇਹ ਸੋਚ ਕੇ ਚੱਲੇ ਹੋਏ ਹੋ ਤੁਸੀਂ?
ਤੇ ਹੋਣਾ ਹੀ ਹੈ, ਇੱਥੋਂ ਹੋਰ ਕੀ ਖੱਟ ਲੈਣਾ।
ਖਡੂਰ ਸਾਹਿਬ ਦੇ ਰਹਿਣ ਵਾਲੇ ਹੋ ਜੀ?
ਨਹੀਂ, ਮੈਂ ਫਾਇਲ ਕਰੀਏ ਰਹਿਣ ਵਾਲਾ ਜੀ।
ਫਾਜ਼ਿਲਕਾ ਦਾ, ਪਰ ਇੱਥੇ ਵਿਚਰ ਰਹੇ ਹੋ ਇਸ ਸਮੇਂ?
ਮੈਂ ਭਾਈ ਸਾਹਿਬ ਵਾਸਤੇ ਅਰਦਾਸ ਕਰਨ ਆਇਆ, ਚੜ੍ਹਦੀ ਕਲਾ ਹੋਵੇ।
ਭਾਈ ਸਾਹਿਬ ਫਾਜ਼ਿਲਕਾ ਤੋਂ ਇੱਥੇ ਆਏ ਹੋ ਅਰਦਾਸ ਕਰਨ ਦੇ ਲਈ ਖਾਸ ਤੌਰ ਤੇ?
ਫਲ ਵਾਸਤੇ। ਬਿਲਕੁਲ ਜੀ, ਸਪੈਸ਼ਲ ਚੱਲ ਕੇ।
ਕਿਉਂ ਜੀ, ਤੁਹਾਡੇ ਵੀ ਤਾਂ ਇਲਾਕੇ ਚੋਣਾਂ ਹੋ ਰਹੀਆਂ ਐ, ਉੱਥੇ ਵੀ ਇਹੀ ਮਾਹੌਲ ਹੈ, ਇੱਥੇ ਤੁਹਾਡਾ ਆਣਾ ਕਿਉਂ ਬਣ ਗਿਆ?
ਇਹ ਸਾਡਾ ਸਾਰੇ ਹਿੰਦੁਸਤਾਨ ਦਾ ਆਲ ਵਰਲਡ ਦੇ ਵਿੱਚ ਸਾਨੂੰ ਇੱਕ ਇਹ ਦੇਖਦਾ ਪਿਆ ਸਾਡਾ ਸੂਰਮਾ, ਬਸ ਮੇਨ ਗੱਲ ਹੈ। ਸਾਨੂੰ ਅਤੀ ਜ਼ਰੂਰੀ ਇਹ ਜਿਤਾਉਣਾ ਚਾਹੀਦਾ ਸਿੱਖ ਕੌਮ ਵਾਸਤੇ।
ਇਹ ਹਮੇਸ਼ਾ ਸਾਨੂੰ ਦਬਾਉਂਦੇ ਆਏ ਨੇ। ਜਿਹੜਾ ਕਿ ਨੌਜਵਾਨ ਸਿਰ ਚੁੱਕਦਾ ਸੀ ਆਪਦੀ ਕੌਮ ਵਾਸਤੇ, ਇਹ ਦਬਾ
ਕਰਕੇ ਹੁਣ ਆਪਾਂ ਨੂੰ ਸਾਰਿਆਂ ਨੂੰ ਆਪਾਂ ਨੂੰ ਪਤਾ ਹੀ ਹੈ ਕਿ ਜਿਹੜੇ ਰਵਾਇਤੀ ਪਾਰਟੀਆਂ ਵਾ, ਉਹਨਾਂ ਨੇ ਸਾਡੇ ਪੰਜਾਬ ਨਾਲ ਕੀ ਧਰੋਹ ਕਮਾਏ, ਉਹਨਾਂ ਨੇ ਸਾਨੂੰ ਕਿਸ ਕਗਾਰ ਤੇ ਲਿਆ ਕੇ ਖੜਾ ਕਰ ਦਿੱਤਾ। ਸਾਡੀ ਨੌਜਵਾਨੀ ਨਸ਼ਿਆਂ 'ਚ ਬਰਬਾਦ ਹੋ ਗਈ, ਪਰ ਉਹਨਾਂ ਦੇ ਉਹਨਾਂ ਦੇ ਕੰਨ ਤੇ ਕੋਈ ਜੂੰ ਨਹੀਂ ਸਰਕਦੀ ਕਿ ਸਾਡੀ ਵੀ ਕੋਈ ਜ਼ਿੰਮੇਵਾਰੀ ਬਣਦੀ ਹੈ, ਸਾਡੇ ਬੱਚੇ ਹੈ, ਇਹਨਾਂ ਵਾਸਤੇ ਅਸੀਂ ਕੋਈ ਹੰਬਲਾ ਮਾਰੀਏ, ਕੋਈ ਧਰਨਾ ਮੁਜ਼ਾਹਰਾ ਕਰੀਏ ਜਾਂ ਕੋਈ ਕਿਸੇ ਦੇ ਖਿਲਾਫ ਕੋਈ, ਜਿੱਦਾਂ ਜਿਹੜੇ ਨਸ਼ਿਆਂ ਨੂੰ ਛਡਾਉਣ ਵਾਲੇ ਉਹਨਾਂ ਦੇ ਖਿਲਾਫ ਤੇ ਅਸੀਂ ਐਨਐਸਏ ਬੜੀ ਛੇਤੀ ਲਗਾਉਣ ਦੀ ਕੋਸ਼ਿਸ਼ ਕਰਦੇ ਹਾਂ, ਤੇ ਜਿਹੜੇ ਨਸ਼ਿਆਂ ਦੇ ਪ੍ਰਮੋਟ ਕਰਦੇ ਆ, ਨਸ਼ਿਆਂ ਦੇ ਸੌਦਾਗਰ, ਉਹਨਾਂ ਤੇ ਤੇ ਅੱਜ ਤੱਕ ਇਹਨਾਂ ਕੋਈ ਹਿੰਮਤ ਨਹੀਂ ਪਈ ਕਿਸੇ ਦਾ ਸਰਕਾਰ ਦੀ ਵੀ ਅਸੀਂ ਉਹਨਾਂ ਤੇ ਵੀ ਐਨਐਸਏ ਲਾਈਏ ਜਾਂ ਉਹਨਾਂ ਨੂੰ ਘਰੇ ਸੁੱਟੀਏ ਜੇਲ੍ਹ 'ਚ। ਜੇ ਲੋਕ ਮਿੰਨਤ ਤਰਲਾ ਕਰਕੇ ਕਿਸੇ ਨੂੰ ਫੜਾਉਣ ਦੀ ਕਰਦੇ ਤੇ ਉਹ ਅਜੇ ਘਰ ਨਹੀਂ ਆਉਂਦੇ ਤੇ ਉਹ ਪਹਿਲਾਂ ਉਹਨਾਂ ਨੂੰ ਛੱਡ ਕੇ ਉਹਨਾਂ ਨੂੰ ਛੱਡ ਦਿੱਤਾ ਜਾਂਦਾ। ਇਹ ਸਭ ਕੁਝ ਸਰਕਾਰਾਂ ਦੀ ਮਿਲੀ ਭੁਗਤ ਨਾਲ ਹੋ ਰਿਹਾ। ਇਹ ਇੱਕ ਸਾਜ਼ਿਸ਼ ਤਹਿਤ ਸਾਡੀ ਨੌਜਵਾਨੀ ਨੂੰ ਮਾਰਿਆ ਜਾ ਰਿਹਾ ਤੇ ਸਾਡੀ ਵਿਰਾਸਤ ਨੂੰ ਖਤਮ ਕੀਤਾ ਜਾ ਰਿਹਾ, ਸਾਡੀ ਧਰਤੀ ਤੋਂ ਸਾਨੂੰ ਇਥੋਂ ਪੁੱਟਿਆ ਜਾ ਰਿਹਾ। ਇਸ ਕਰਕੇ ਆਪਾਂ ਨੂੰ ਸਾਰਿਆਂ ਨੂੰ ਸਾਰੇ ਮਸਲੇ ਸਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਸਾਡੇ ਨਾਲ ਕੀ ਵਾਪਰ ਰਿਹਾ। ਇਸ ਕਰਕੇ ਹੁਣ ਮੌਕਾ ਹੈ ਕਿ ਸ਼ਾਇਦ ਆਪਾਂ ਕੋਈ ਇਤਿਹਾਸ ਨੂੰ ਨਵਾਂ ਮੋੜ ਦੇ ਸਕੀਏ। ਇਹ ਤੇ ਆਪਾਂ ਆਪੋ ਆਪਣੀ ਜ਼ਿੰਮੇਵਾਰੀ ਸਮਝੀਏ, ਆਪਣੇ ਬੱਚਿਆਂ ਤੇ ਤਰਸ ਕਰੀਏ ਜਾਂ ਆਪਣੇ ਨੌਜਵਾਨੀ ਵਿਦੇਸ਼ਾਂ 'ਚ ਕਿੱਦਾਂ ਰੋਲ ਰਹੀ ਆ, ਕੀ ਹਾਲਾਤ ਬਣੇ ਪਏ ਆ। ਇਸ ਕਰਕੇ ਆਪਾਂ ਸਾਰੇ ਜਾਣੇ ਆਪੋ ਆਪਣਾ ਫਰਜ਼ ਸਮਝੀਏ, ਆਪਣੀ ਡਿਊਟੀ ਸਮਝੀਏ। ਤੇ ਇਹ ਜ਼ਿਆਦਾ ਕਹਿਣ ਦੀ ਲੋੜ ਨਹੀਂ ਕਿ ਆਪਾਂ ਕਾਹਦੇ ਵਾਸਤੇ ਆਏ ਆ ਤੇ ਕਿਹੜੀ ਲੜਾਈ ਲੜ ਰਹੇ ਆ। ਇਹ ਕਰਕੇ ਸਾਰਿਆਂ ਦੇ ਸਹਿਯੋਗ ਨਾਲ ਤੇ ਗੁਰੂ ਪਾਤਸ਼ਾਹ ਦੀ ਓਟ ਆਸਰੇ ਨਾਲ ਹੀ ਇਹ ਆਪਾਂ ਸਫਲ ਹੋ ਸਕਦੇ ਹਾਂ। ਇਸ ਕਰਕੇ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਪੰਡੋਰੀ ਰੋਮਾਣਾ, ਜ਼ਿਲ੍ਹਾ ਤਰਨਤਾਰਨ ਦੀ ਸਾਰੀ ਸੰਗਤ ਨੇ ਅੱਜ ਪਿੰਡ ਵਿੱਚ ਸਾਰੇ ਨਗਰ ਨੇ ਇਕੱਤਰਤਾ ਕੀਤੀ ਆ ਕਿ ਜੋ ਇਸ ਵਾਰੀ ਖਡੂਰ ਸਾਹਿਬ ਤੋਂ ਵੋਟ ਆ, ਉਹ ਸਾਰਾ ਨਗਰ ਭਾਈ ਅਮ੍ਰਿਤਪਾਲ ਸਿੰਘ ਨੂੰ ਦੇਵੇਗਾ, ਕਿਉਂਕਿ ਜੋ ਕਾਫੀ ਲੰਮੇ ਸਮੇਂ ਤੋਂ ਵੀਰ ਜੇਲ੍ਹਾਂ ਵਿੱਚ ਬੰਦ ਆ ਤੇ ਉਹਨਾਂ ਵਾਸਤੇ ਆਪਾਂ ਸਾਰੇ ਨਗਰ ਨੇ ਐਤਕੀ ਵੋਟ ਭਾਈ ਅਮ੍ਰਿਤਪਾਲ ਸਿੰਘ ਨੂੰ ਦੇਣੀ ਆ। ਸਾਰੇ ਨਗਰ ਨੇ ਅਸੀਂ ਇਕੱਤਰਤਾ ਕੀਤੀ ਆ। ਭਾਈ ਅਮ੍ਰਿਤਪਾਲ ਸਿੰਘ ਜਿੰਦਾਬਾਦ।
ਹਾਂਜੀ ਵੀਰ ਜੀ, ਵੋਟ ਫਿਰ ਕਿਹਨੂੰ ਪਾ ਰਹੇ ਜੇ ਐਤਕੀ?
ਅਮ੍ਰਿਤਪਾਲ ਸਿੰਘ ਨੂੰ, ਸਰਦਾਰ ਨੂੰ।
ਕਿਹੜਾ ਪਿੰਡ ਆਪਣਾ?
ਮਨਿਆਰ ਨਗਰ ਜੀ।
ਤੇ ਸਾਰਾ ਪਿੰਡ ਤਿਆਰ ਹੈ ਜੀ?
ਬਿਲਕੁਲ ਬਿਲਕੁਲ, ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ।
ਤੇ ਤੁਸੀਂ ਤੁਸੀਂ ਅੰਗਹੀਣ ਹੋਣ ਦੇ ਬਾਵਜੂਦ ਵੀ ਨਾਲ ਤੋਂ ਚੱਲ ਰਹੇ ਜੇ ਕਾਫਲੇ ਦੇ?
ਬਿਲਕੁਲ ਬਿਲਕੁਲ ਜੀ, ਬਿਲਕੁਲ।
ਬਹੁਤ ਬਹੁਤ ਧੰਨਵਾਦ ਤੁਹਾਡਾ ਜੀ।
ਕਿਹਾ ਵੀ ਚਮਚੇ ਹੋ ਤੁਸੀਂ ਸੁਖਬੀਰ ਦੇ, ਤੁਹਾਡੇ 'ਚ ਹਿੰਮਤ ਨਹੀਂ ਗੱਲ ਕਰਨ ਦੀ ਸੱਚ, ਤੁਸੀਂ ਸਮਾਂ ਖਰਾਬ ਕਰਨ ਆਏ ਹੋ ਸਾਡਾ। ਅਸੀਂ ਨਾ ਚਮਚੇ, ਇੱਕ ਪਾਰਟੀ ਦੇ ਵਰਕਰਾਂ ਦੀ ਭਾਵਨਾਵਾਂ ਦੀ ਗੱਲ ਕੀਤੀ ਔਰ।
ਲੱਗ ਤਾਂ ਬਾਬਾ ਜੀ ਸਤਾਰਾਂ ਕੁ ਸਾਲ ਦੀ ਉਮਰ 'ਚ ਹੀ ਗਈ ਸੀ, ਸੋਲਾਂ ਸਤਾਰਾਂ ਦੀ। ਨਸ਼ਾ ਤਾਂ ਬਾਈ ਕੋਈ ਛੱਡੇ ਹੀ ਨਹੀਂਗਾ। ਹਾਂ ਹਾਂ, ਚਿੱਟਾ, ਗੋਲੀਆਂ, ਗਾਪਟਿਆਂ ਤੋਂ ਲੈ ਕੇ ਸਮੈਕ, ਸ਼ੀਸ਼ੀਆਂ ਬਾਬਾ, ਟੀਕੇ, ਚਿੱਟਾ ਹਨਾ। ਇਹਨਾਂ ਨੇ ਇੱਕ ਸਪੀਚ ਦਿੱਤੀ ਸੀਗੀ ਬਾਬਾ ਜੀ ਵੀ ਮਰਨਾ ਹੀ ਆ ਤੁਸੀਂ, ਤੁਸੀਂ ਕੌਮ ਲਈ ਮਰ ਜਾਓ ਹਨਾ, ਨਾੜਾਂ 'ਚ ਟੀਕੇ ਲਾ ਲਾ ਮਰ ਰਹੇ ਹੋ। ਇੱਕ ਵਾਰ ਬਾਬਾ ਜੀ ਨੇ ਕਿਹਾ ਸੀਗਾ ਵੀ ਜੇ ਮੈਨੂੰ ਕੁਝ ਹੋ ਗਿਆ ਮੇਰੇ ਭੋਗ ਤੇ ਵੀ ਅੰਮ੍ਰਿਤ ਸੰਚਾਰ ਹੀ ਕਰਾਉਣਾ।
ਬਿਲਕੁਲ ਗਿਆ
ਕਿਹਾ ਸੀਗਾ ਨਾ ਬਾਬਾ ਜੀ। ਉਹ ਗੱਲਾਂ ਬਾਬਾ ਜੀ ਅੰਦਰ ਤਾਂ ਹੀ ਬਸ ਅਸਰ ਕਰ ਗਈਆਂ।
ਬਾਬਾ ਜੀ, ਜਿਹੜੀ mp ਦੀ ਇਲੈਕਸ਼ਨ ਚੱਲ ਰਹੀ ਹੈ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਭਰਾਵਾ, mp ਦੀ ਇਲੈਕਸ਼ਨ ਬਾਰੇ ਕੀ ਕਹਿਣਾ ਵਾ ਕਿ ਬਾਦਲ ਕਿਆਂ ਨੇ ਵਲਟੋਹੇ ਵਰਗਿਆਂ ਨੂੰ ਖਿਲਾਰ ਕੇ ਤੇ ਫੇਰ ਸਿੱਖ ਕੌਮ ਦੀ ਪਿੱਠ ਵਿੱਚ ਛੁਰਾ ਮਾਰਿਆ। ਬਾਦਲ ਕਿਆਂ ਨੂੰ ਚਾਹੀਦਾ ਸੀ ਕਿ ਜਿਵੇਂ ਸਿਮਰਨਜੀਤ ਸਿੰਘ ਮਾਨ ਨੇ ਆਪਣੇ ਕੈਂਡੀਡੇਟ ਨੂੰ ਪਿੱਛੇ ਕਰ ਲਿਆ ਵਾ, ਤੇ ਬਾਦਲ ਕਿਆਂ ਕੋਲ ਵੀ ਸਮਾਂ ਹੈਗਾ ਸੀ, ਜਿਹੜੇ ਇਹਨਾਂ ਨੇ ਪਾਪ ਕੀਤੇ ਨੇ, ਜਿਹੜੀ ਕੌਮ ਨਾਲ ਗਦਾਰੀ ਕੀਤੀ ਆ, ਉਹਨਾਂ ਪਾਪਾਂ ਨੂੰ ਧੋਣ ਦਾ, ਪਰ ਇਹਨਾਂ ਨੇ ਧੋਤਾ ਨਹੀਂ। ਤੇ ਆਪਾਂ ਇਹਦੇ ਨਾਲ ਨਾਲ ਕੌਮ ਨੂੰ ਵੀ ਇਹ ਬੇਨਤੀ ਕਰਨੀ ਚਾਹੁੰਦੇ ਆ, ਖਾਸ ਕਰਕੇ ਖਡੂਰ ਸਾਹਿਬ ਦੇ ਇਲਾਕੇ ਦੇ ਜਿਹੜੇ ਵੀ ਲੋਕ ਨੇ, ਕਿ ਭਾਈ ਵੇਲਾ ਜੇ ਇਸ ਟਾਈਮ ਭਾਈ ਅੰਮ੍ਰਿਤਪਾਲ ਸਿੰਘ ਨੂੰ ਜੇਲ੍ਹ ਚੋਂ ਬਾਹਰ ਕਢਾਉਣ ਦਾ, ਔਰ ਬਹੁਤ ਵਧੀਆ ਤਰੀਕਾ ਵਾ ਇਲੈਕਸ਼ਨ ਦਾ, ਵੱਧ ਤੋਂ ਵੱਧ ਲੰਮੀ ਲੀਡ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਨੂੰ ਜਿਤਾ ਕੇ ਤੇ ਬਾਹਰ ਕੱਢੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਆਪਾਂ ਘਰ ਘਰ ਉਗਰਾਹੀ ਮੰਗਣ ਜਾ ਸਕਦੇ ਆ, ਘਰ ਘਰ ਆਪਣੇ ਪੁੱਤਰ ਦੀ ਕੋਈ ਖੁਸ਼ੀ ਹੋਵੇ ਤੇ ਘਰ ਘਰ ਸੁਨੇਹ ਲਾਉਣ ਜਾ ਸਕਦੇ ਆ। ਮੇਰੀਆਂ ਮਾਵਾਂ ਨੂੰ ਬੇਨਤੀ ਹੈ, ਘਰ ਘਰ ਲੋਹੜੀ ਵੰਡਣ ਜਾ ਸਕਦੇ ਆ। ਤੇ ਅੱਜ ਸਮਝ ਲਓ ਸਾਡਾ ਉਹ ਪੁੱਤ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਸਾਡੀ ਝੋਲੀ ਵਿੱਚ ਪਾਇਆ ਇੱਕ ਯੋਧੇ ਦੇ ਰੂਪ ਵਿੱਚ, ਤੇ ਉਹਦੀ ਲੋਹੜੀ ਵੋਟਾਂ ਮੰਗਣੀਆਂ ਜਿਹੜੀਆਂ ਘਰ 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 ਜਾ ਕੇ ਵੋਟਾਂ ਜਿਹੜੀਆਂ ਆਪਾਂ ਘਰ ਘਰ ਜਾ ਕੇ, ਕੋਈ ਪਾਵੇ ਕੋਈ ਨਾ ਪਾਵੇ, ਕੋਈ ਸਾਡਾ ਦੁਸ਼ਮਣ ਵੀ ਹੈ ਨਾ, ਉਹਦੇ ਘਰ ਜਾ ਕੇ ਵੀ ਝੋਲੀ ਅੱਡ ਲੈਣੀ ਹੈ ਵੀ ਉਹ ਗੁਰੂ ਗੋਬਿੰਦ ਸਿੰਘ ਦੇ ਪੁੱਤ ਵਾਸਤੇ ਆਏ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਰੀਆਂ ਹੀ ਪਾਰਟੀਆਂ ਤੋਂ ਉੱਪਰ ਉੱਠ ਕੇ ਗੱਲ ਕਰਦਾ, ਔਰ ਤੁਸੀਂ ਵੀ ਵੀਰ ਇੱਕ ਗੱਲ ਦਾ ਧਿਆਨ ਰੱਖਣਾ ਕਿ ਆਪਣੀਆਂ ਰੰਜਿਸ਼ਾਂ, ਆਪਣੀਆਂ ਪਾਰਟੀਬਾਜ਼ੀਆਂ ਸਾਰੀਆਂ ਇੱਕ ਸਾਈਡ ਤੇ ਰੱਖ ਕੇ ਇਸ ਵਾਰ ਜਿਹੜੇ ਸਾਡੇ ਭਰਾ ਭਾਈ ਸਾਹਿਬ ਖਡੂਰ ਸਾਹਿਬ ਤੋਂ mp ਦਾ ਇਲੈਕਸ਼ਨ ਲੜ ਰਹੇ ਨੇ ਭਾਈ ਅੰਮ੍ਰਿਤਪਾਲ ਸਿੰਘ ਜੀ, ਤਾਂ ਮੈਂ ਸਾਰਿਆਂ ਨੂੰ ਅਪੀਲ ਕਰੂੰਗਾ ਵੀ ਪੂਰੇ punjabi ਹੋਏ ਪੰਜਾਬ ਦੀ ਭਲਾਈ ਦਾ ਹੀ ਕੰਮ ਹੈ, ਵੱਧ ਚੜ੍ਹ ਕੇ ਉਹਨਾਂ ਦਾ ਸਾਥ ਦਿਓ। ਹੱਕ ਔਰ ਸੱਚ ਦੀ ਜਿਹੜੀ ਹੈਗੀ ਹੈ ਜਿੱਤ ਦਾ ਸਵਾਲ ਹੈ, ਅਗਰ ਤੁਸੀਂ ਸਾਥ ਦਿਓਗੇ ਤਾਂ ਇਨਸ਼ਾਅੱਲਾ ਬਹੁਤ ਜਲਦੀ ਬਹੁਤ ਜਲਦੀ ਉਹ ਆਪਣੇ ਸਾਥੀਆਂ ਸਮੇਤ ਇਸ ਫਸੇ ਹੋਏ ਮੁਸੀਬਤ ਦੇ ਵਿੱਚੋਂ ਨਿਕਲ ਸਕਦੇ ਨੇ। ਤੁਸੀਂ ਉਹਨਾਂ ਦਾ ਜੋ ਹੋ ਸਕੇ, ਜਿਹੜਾ ਵੀ ਆਪਣਾ ਇੱਥੇ ਕਿਤੇ ਵੀ ਰਿਸ਼ਤੇਦਾਰ ਹੈ, ਉਹਨੂੰ ਕਹੋ ਵੀ ਇਸ ਵਾਰ ਭਾਈ ਸਾਹਿਬ ਨੂੰ ਵੋਟ ਜ਼ਰੂਰ ਦਿਓ।
ਉਹ ਆ ਗਿਆ, ਭੱਜਿਆ ਆ, ਉਹ ਭੱਜ ਗਏ, ਇਹ ਉਹ ਜਾ ਰਹੇ, ਇਹ ਉਹ ਭੱਜ ਗਏ ਜੀ, ਭੱਜ ਗਏ, ਟੈਂਟ ਲੱਗੇ ਰਹਿ ਗਏ।
ਜਾਂਦੇ ਕਿੱਧਰ ਨੂੰ ਨੇ ਹੁਣ? ਵੇਖੀ, ਭੱਜ ਗਏ ਓਏ, ਉਹ ਭੱਜ ਗਏ, ਭੱਜ ਗਿਆ ਵੀ, ਭੱਜ ਗਿਆ, ਕੁੜੀ ਦੀ ਬਿੱਟੂ ਭੱਜ ਗਿਆ।